ਪਾਕਿਸਤਾਨ ਦੇ ਬਾਰਡਰ ਤੇ ਕਰੀਬ ਸੱਤ ਸੌ ਏਕੜ ਜ਼ਮੀਨ ਨੂੰ ਲੈ ਕੇ ਦੋ ਕਿਸਾਨ ਜਥੇਬੰਦੀਆਂ ਆਮੋ ਸਾਹਮਣੇ ਨੇ। ਇੱਕ ਪਾਸੇ ਇਹ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਲੋਕ ਖੜੇ ਨੇ ਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਆਗੂ ਨੇ ਉਹ ਇੱਕ ਪਾਸੇ ਨੇ। ਉਹਨਾਂ ਨੇ ਡੀਸੀ ਦਫ਼ਤਰ ਆਪਣਾ ਧਰਨਾ ਲਾਇਆ ਹੋਇਆ ਔਰ ਇਹ ਇੱਥੇ jagjit singh dallewal ਤੇ ਉਹਨਾਂ ਦੀ ਜਥੇਬੰਦੀ ਦੇ ਪੁਤਲੇ ਸਾੜ ਰਹੇ ਨੇ। ਦੇਖੋ ਇਹ ਕਿਸ ਕਦਰ ਕਿਸ ਪਾਸੇ ਨੂੰ ਮਸਲਾ ਜਾ ਰਿਹਾ ਹੈ ਕਿ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਸੰਘਰਸ਼ ਲੜਦੀਆਂ ਸੀਗੀਆਂ, ਅੱਜ ਇੱਕ ਦੂਜੇ ਦੇ ਪੁਤਲੇ ਸਾੜਨ ਦੇ ਤੱਕ ਪਹੁੰਚ ਚੁੱਕੀਆਂ ਨੇ। ਮੈਂ ਕਹੂੰਗਾ ਕਿ ਇਹ ਜਿਹੜਾ ਰੁਝਾਨ ਹੈ ਇਹ ਮੰਦਭਾਗਾ ਹੈ ਤੇ ਇਹ ਉਹਨਾਂ ਦੇ ਵਿਰੋਧ ਦੇ ਵਿੱਚ ਇੱਥੇ ਪਿੰਡ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ। ਮਸਲਾ ਕੀ ਹੈ ਆਪਾਂ ਇਹਨਾਂ ਤੋਂ ਪੁੱਛਦੇ ਹਾਂ, ਕਿਉਂਕਿ ਪਾਕਿਸਤਾਨ ਦੇ ਬਾਰਡਰ ਤੇ ਸੱਤ ਸੌ ਏਕੜ ਜ਼ਮੀਨ ਜਿਹੜੀ ਇਹ ਕਹਿੰਦੇ ਨੇ ਕਿ ਅਸੀਂ ਆਬਾਦ ਕੀਤੀ ਹੈ ਤੇ ਉਹ ਦੂਜੇ ਕਹਿੰਦੇ ਨੇ ਕਿ ਉਹਨਾਂ ਨੇ ਆਬਾਦ ਕੀਤੀ ਹੈ। ਪੂਰਾ ਮਸਲਾ ਇਹਨਾਂ ਤੋਂ ਹੀ ਪੁੱਛਦੇ ਹਾਂ। ਬਾਈ ਜੀ, ਕੀ ਮਸਲਾ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਪੰਜਾਬ। ਸਾਡਾ ਮਸਲਾ ਜੀ ਜ਼ਮੀਨ ਹੈ ਜਿਹੜੀ ਗੇਟ ਨੰਬਰ ਇੱਕ ਸੌ ਪਚਾਨਵੇਂ ਔਰ ਦਰਿਆ ਤੋਂ ਪਾਰ ਤੇ ਇੱਥੇ ਸਾਢੇ ਸੱਤ ਸੌ ਏਕੜ ਦੇ ਕਰੀਬ ਇਹ ਜਿਹੜੀ ਜ਼ਮੀਨ ਹੈ ਉਹਦਾ ਰੌਲਾ ਸਾਡਾ ਚੱਲ ਰਿਹਾ ਜੀ। ਉਹ ਆਬਾਦਕਾਰ ਜਿਹੜੇ ਇਹ ਕਿਸਾਨ ਨੇ ਪਿੰਡਾਂ ਦੇ, ਇਹ ਜ਼ਮੀਨਾਂ ਸਾਨੂੰ ਅਲਾਟਮੈਂਟ ਕੀਤੀਆਂ ਗਈਆਂ ਸੀ, ਪਹਿਲਾਂ ਪਾਕਿਸਤਾਨ ਤੋਂ ਉੱਠ ਕੇ ਆਏ ਸੀ ਤੇ ਇਹ ਸੰਤਾਲੀ ਤੋਂ ਬਾਅਦ ਅਸੀਂ ਅੱਜ ਤੱਕ ਉਹ ਜ਼ਮੀਨ ਦੇ ਵਿੱਚ ਯਾਨੀ ਕਿ ਲੜਾਈ ਝਗੜੇ ਦੇ ਨਾਲ ਸਾਡਾ ਕਬਜ਼ਾ ਕਦੇ ਸਾਡਾ ਕਦੇ ਉਹਨਾਂ ਦਾ ਦੂਜੀ ਪਾਰਟੀ ਦਾ, ਪਰ ਉਹ ਸਾਡਾ ਮਸਲਾ ਹੱਲ ਸਰਕਾਰ ਨੇ ਕਰ ਦਿੱਤਾ। ਔਰ ਸਾਡਾ ਇਹ ਜਿਹੜੀ ਫਸਲ ਸੀ ਇਹ ਚੋਰੀ ਛੁਪੇ ਬੀਜ ਸੁੱਟ ਕੇ ਕਦੇ ਉਹ ਚਲੇ ਗਏ ਕਦੇ ਅਸੀਂ ਚਲੇ ਗਏ। ਇਸ ਤਰੀਕੇ ਨਾਲ ਉੱਥੇ ਬੀ ਐਸ ਐਫ ਹੈ ਜਿਹੜੀ ਤਾਰ ਤੋਂ ਪਾਰ ਅੰਦਰ ਲੜਾਈ ਨਹੀਂ ਹੋਣ ਦਿੰਦੀ, ਬਾਹਰ ਸਾਡੀਆਂ ਲੜਾਈਆਂ ਝਗੜੇ ਕਈ ਵਾਰੀ ਪੈਲੀ ਵਿੱਚ ਵੀ ਉੱਥੇ ਹੁੰਦੇ ਰਹੇ ਆ, ਜਿਹਦੇ ਤੱਕ ਪੱਚੀ ਜਾਂ ਛੱਬੀ ਤਿੰਨ ਸੌ ਸੱਤ ਤੱਕ ਮੁਕੱਦਮੇ ਦਰਜ ਹੋਏ ਆ।
ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਾਮਲਾ?
ਸਾਢੇ ਸੱਤ ਸੌ ਏਕੜ ਜ਼ਮੀਨ ਹੈ ਜੀ, ਇਹਨਾਂ ਪਿੰਡਾਂ ਦੀ ਹੈ। ਔਰ ਇੱਥੋਂ ਦੇ ਮਾਲਕ ਕਿਹੜੇ ਪਹਿਲਾਂ ਗਰਦੌਰੀਆਂ ਖੁਦ ਕਾਸ਼ਤ ਜਿਹੜੇ ਜੁਮਲਾ ਮਸਤਤਾ ਕਿਹੜੇ ਲੋਕ ਨੇ ਜਿਹੜੇ ਆਬਾਦਕਾਰ ਨੇ ਇਹ ਸੀ।
ਅੱਛਾ, ਹੁਣ ਉਹ ਕੀ ਕਹਿੰਦੇ ਨੇ ਜਿਨ੍ਹਾਂ ਦੇ ਖਿਲਾਫ ਤੁਸੀਂ, ਜਿਹੜੀ ਜਥੇਬੰਦੀ ਦੇ ਖਿਲਾਫ ਤੁਸੀਂ ਬੋਲ ਰਹੇ ਹੋ, ਉਹ ਕੀ ਕਹਿੰਦੇ ਨੇ?
ਹਾਂਜੀ। ਉਹ ਸਿੱਧੂਪੁਰ ਜਥੇਬੰਦੀ ਹੈ ਜੀ। ਪਹਿਲਾਂ ਅਸੀਂ ਵੀ ਡੱਲੇਵਾਲ ਸਾਹਿਬ ਦੇ ਨਾਲ ਸੀ, ਉਹਨਾਂ ਨੂੰ ਸਾਰਾ ਮਸਲਾ ਦੱਸਿਆ ਸੀ। ਉਹਨਾਂ ਸਾਨੂੰ ਕੀਤਾ ਵੀ ਇਸ ਤਰ੍ਹਾਂ ਮਸਲੇ ਨਹੀਂ ਲੜੇ ਜਾਂਦੇ, ਅਸੀਂ ਪੰਜ ਲੱਖ ਰੁਪਈਆ ਲੈ ਕੇ ਆਓ, ਪਹਿਲਾਂ ਪੰਜ ਲੱਖ ਰੁਪਈਆ ਸਾਨੂੰ ਦਿਓ ਤੇ ਅਸੀਂ ਫਿਰ ਤੁਹਾਡੀ ਲੜਾਈ ਲੜਾਂਗੇ ਔਰ ਵੇਖਾਂਗੇ ਕਾਗਜ਼ ਵੀ ਕਿਹਨਾਂ ਦੇ ਨਾਂ ਤੇ ਪਏ ਹੁਣ ਬੋਲਦੇ ਨੇ, ਉਹਨਾਂ ਨੂੰ ਅਸੀਂ ਜ਼ਮੀਨ ਦਿਆਂਗੇ। ਆਹ ਜ਼ਮੀਨ ਇਹ ਬਾਹਰੋਂ ਬੰਦੇ ਆਏ ਹੋਏ ਆ, ਅਸੀਂ ਇਹਨਾਂ ਕਿਹੜੀ ਜ਼ਮੀਨਾਂ ਆਬਾਦ ਕੀਤੀਆਂ ਨੇ। ਸਾਡੇ ਬਜ਼ੁਰਗ ਇੱਥੇ ਲੜਾਈਆਂ ਝਗੜਿਆਂ ਵਿੱਚ ਸਾਰਿਆਂ ਵਿੱਚ ਸਾਥ ਦਿੰਦੇ ਰਹੇ ਬੀ ਐਸ ਐਫ ਦਾ ਤੇ ਆਰਮੀ ਦਾ। ਤੇ ਇਹ ਸਾਡੇ ਹਰੇਕ ਕਿਹੜੀ ਕਰੋਪੀ ਆਉਂਦੀ ਪਹਿਲਾਂ ਸਾਡੇ ਲੋਕਾਂ ਤੇ ਆਉਂਦੀ ਏ। ਆਹ ਇੱਕ ਕਿਲੋਮੀਟਰ ਵੀ ਅੱਧਾ ਕਿਲੋਮੀਟਰ ਨਹੀਂ ਬਾਰਡਰ ਹੈਗਾ ਜਿਹੜਾ ਸਾਨੂੰ ਹਰੇਕ ਤਸ਼ੱਦਦ ਸਹਿਣੀ ਪੈਂਦੀ ਏ।
ਤੁਸੀਂ ਜਿੰਨਾ ਵੱਡਾ ਦੋਸ਼ ਡੱਲੇਵਾਲ ਸਾਹਿਬ ਹੋਰਾਂ ਤੇ ਲਾ ਰਹੇ ਹੋ ਕਿ ਪੰਜ ਲੱਖ ਰੁਪਈਆ ਉਹਨਾਂ ਤੁਹਾਡੇ ਤੋਂ ਮੰਗਿਆ ਸੀ, ਕਈ ਵਾਰ ਕਿਸਾਨ ਆਗੂਆਂ ਦੇ ਉੱਪਰ ਦੋਸ਼ ਝੂਠੇ ਵੀ ਲਾਏ ਜਾਂਦੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ।
ਤੁਹਾਡਾ ਜਿਹੜਾ ਦੋਸ਼ ਹੈ ਤੁਸੀਂ ਕਿਸ ਆਧਾਰ ਤੇ ਲਾ ਰਹੇ ਹੋ?
ਅਸੀਂ ਪਹਿਲਾਂ ਇਹਦੀ ਜਥੇਬੰਦੀ ਦੇ ਵਿੱਚ ਸ਼ਾਮਲ ਸੀ,
ਕਹਿੰਦੀ jagjit singh dallewal.
ਜਗ ਹਾਂਜੀ, jagjit singh dallewal Sidhupur ਦੇ ਨਾਲ ਪਰਮਜੀਤ ਇਹਨਾਂ ਦਾ ਜ਼ਿਲ੍ਹਾ ਵਾਈਸ ਪ੍ਰਧਾਨ ਹੈ, ਉਹਨੇ ਸਾਨੂੰ ਆ ਕੇ ਸ਼ਾਮਲ ਕੀਤਾ। ਉਹਨੇ ਆਖਿਆ ਤੁਹਾਡਾ ਕਿਹੜਾ ਮੈਟਰ ਹੈ, ਉਹ ਅਲੱਗ ਹੈ ਜ਼ਮੀਨ ਵਾਲਾ, ਇਹਦੇ ਵਿੱਚ ਨਾ ਤਾਂ ਡੱਲੇਵਾਲ ਸਾਹਿਬ ਕੋਈ ਵੀ ਵਿੱਚ ਇਨਵੋਲਵ ਹੋਣਗੇ, ਨਾ ਅਸੀਂ ਹੋਵਾਂਗੇ, ਤੁਸੀਂ ਆਪਦੇ ਪੱਧਰ ਤੇ ਲੜੋ, ਜਿਹੜਾ ਜਿੱਤ ਜਾਏਗਾ ਉਹਨੂੰ ਜ਼ਮੀਨ ਲੈ ਜਾਏਗਾ।
ਅੱਛਾ,
ਹਾਂਜੀ, ਇਹ ਉਹਨਾਂ ਦੇ ਵਰਡਿੰਗ ਸੀ। ਔਰ ਅਸੀਂ ਉਹਨਾਂ ਦੇ ਨਾਲ ਛੇ ਕੁ ਮਹੀਨੇ ਉਹਨਾਂ ਦੇ ਨਾਲ ਜਦੋਂ ਫਰੀਦਕੋਟ ਟਵਾਣਾ ਟਹਿਣਾ ਚੌਂਕ ਤੇ ਉਹਨਾਂ ਨੇ ਧਰਨਾ ਲਾਇਆ ਸੀ ਸਰਕਾਰ ਦੇ ਖਿਲਾਫ, ਭਗਵੰਤ ਮਾਨ ਸਾਹਿਬ ਦੇ ਖਿਲਾਫ, ਉਸ ਟਾਈਮ ਅਸੀਂ ਸੱਠ ਸੱਤਰ ਬੰਦਾ ਇੱਥੋਂ ਲੈ ਕੇ ਗਏ ਸੀ। ਪਰ ਉਹਨਾਂ ਨੇ ਸਾਡਾ, ਅਸੀਂ ਜਿੱਥੇ ਜਿੱਥੇ ਸਾਨੂੰ ਬੁਲਾਉਂਦੇ ਰਹੇ, ਸਾਡਾ ਮੁੱਲ ਨਹੀਂ ਪਾਇਆ ਉਹਨਾਂ ਨੇ। ਲਾਸਟ ਵਿੱਚ ਸਾਡਾ ਉਹਨਾਂ ਨਾਲ ਲੜਾਈ ਝਗੜਾ ਹੋ ਕੇ ਤੇ ਸਾਡੇ ਕੋਲ ਅਸੀਂ ਆਏ। ਫਿਰ ਮੁਕਤਸਰ ਸਾਡੀ ਮੀਟਿੰਗ ਹੋਈ, ਉੱਥੇ ਵੀ ਉਹਨਾਂ ਨੇ ਗੱਲ ਕੀਤੀ ਵੀ ਪੈਸੇ ਲੈ ਕੇ ਆਓ ਤੇ ਇੱਥੇ ਟਰਾਲੀਆਂ ਲੈ ਕੇ ਆਓ ਤੇ ਇੱਥੇ ਬੈਠੋ, ਫਿਰ ਤੁਹਾਡਾ ਮਸਲਾ ਹੱਲ ਕਰਾਂਗੇ ਫਲਾਨਾ। ਸਾਨੂੰ ਜੀ ਮਗਰ ਲਾਈ ਰੱਖਿਆ, ਸਾਡਾ ਕੋਈ ਮਸਲੇ ਵੱਲ ਧਿਆਨ ਨਹੀਂ ਦਿੱਤਾ। ਔਰ ਉਹ ਪੈਸਿਆਂ ਦੀ ਡਿਮਾਂਡ ਕਰਦੇ, ਦੂਜੀ ਪਾਰਟੀ ਦੇ ਕੋਲ ਪੈਸੇ ਸੀ, ਉਹ ਜ਼ਮੀਨਾਂ ਤੇ ਕਬਜ਼ੇ ਕਰ ਚੁੱਕੇ ਸੀ ਤੇ ਉਹ ਸੱਤਰ ਅੱਸੀ ਅੱਸੀ ਕਿੱਲੇ ਦੇ ਪਿੱਛੇ ਵੀ ਮਾਲਕ ਨੇ, ਤੇ ਉਹਨਾਂ ਨੇ ਮੋਟੀ ਫੰਡ ਕਿਹੜੀ ਉਹਨਾਂ ਨੂੰ ਦੇ ਦਿੱਤੀ ਤੇ ਅਸੀਂ ਉਹਨਾਂ ਨੂੰ ਛੱਡ ਕੇ ਵਾਪਸ ਆ ਗਏ। ਸਾਡੇ ਕੋਲ ਉਹਨਾਂ ਦੇ ਸਬੂਤ ਨੇ, ਸਾਡੇ ਕੋਲ ਉਹਨਾਂ ਦੇ ਆਇਡੈਂਟੀ ਕਾਰਡ ਬਣੇ ਹੋਏ ਨੇ। ਸਿੱਧੂਪੁਰ ਜਥੇਬੰਦੀ ਦੇ ਇਕਾਈ ਪ੍ਰਧਾਨ ਮੈਨੂੰ ਬਣਾਇਆ। ਫਿਰ ਨਾਲ ਹੀ ਸਾਡੇ ਕੋਲ ਇੱਥੇ ਦੂਜਾ ਜਿਹੜੇ ਉੱਥੇ ਜਾ ਕੇ ਟਹਿਣਾ ਚੌਂਕ ਤੇ ਉਹਨਾਂ ਦੇ ਨਾਲ ਬੈਠੇ ਆ, ਉਹਨਾਂ ਦੇ ਸ਼ਾਮਲ ਹੋਏ ਆ ਧਰਨੇ ਵਿੱਚ, ਉਹ ਵੀ ਸਾਡੇ ਕੋਲ ਸਬੂਤ ਨੇ ਜੀ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ ਨੇ ਜ਼ਮੀਨ ਤੇ ਇੱਕ ਸੌ ਪੰਤਾਲੀ ਧਾਰਾ ਲਾਈ ਹੋਈ ਹੈ, ਉਹ ਫਸਲ ਕੱਟਣ ਦੇ ਨੇ, ਅਸੀਂ ਫਸਲ ਨਹੀਂ ਕੱਟਣ ਦਿੰਦੇ, ਕਿਉਂਕਿ ਉਹਦੇ ਵਿੱਚ ਸਾਡਾ ਵੀ ਬੀਜ ਸੁੱਟਾ ਹੋਇਆ, ਸਾਡੇ ਲੋਕਾਂ ਨੇ ਵੀ ਉਹ ਜ਼ਮੀਨ ਨੂੰ ਬੀਜਿਆ। ਅਸੀਂ ਕਹਿੰਦੇ ਸਰਕਾਰ ਕੱਟ ਕੇ ਲਿਜਾਵੇ ਔਰ ਖਾਤੇ ਵਿੱਚ ਜਮ੍ਹਾਂ ਕਰਾ ਦੇਵੇ ਸਰਕਾਰ ਦੇ, ਜਦੋਂ ਕਿਹੜਾ ਕੇਸ ਜਿੱਤੇਗਾ ਉਹਨੂੰ ਦੇ ਦਿੱਤੀ ਜਾਵੇ। ਔਰ ਜਿਹੜੀ ਜ਼ਮੀਨ ਹੈ ਉਹਦਾ ਪੰਜਾਬ ਸਰਕਾਰ ਨੇ ਕਿਹੜਾ ਜ਼ਮੀਨ ਹੈ ਉਹ ਆਪਾਂ ਨੂੰ ਇੱਕ ਪਾਲਿਸੀ ਅਧੀਨ ਪੰਜ ਹਜ਼ਾਰ ਪ੍ਰਤੀ ਠੇਕੇ ਦੇ ਹਿਸਾਬ ਨਾਲ, ਚੁਗੱਤੇ ਦੇ ਹਿਸਾਬ ਨਾਲ ਉਹ ਦੇਣ ਦਾ ਵਾਅਦਾ ਕੀਤਾ ਵੀ ਤੁਹਾਨੂੰ ਲੋਕਾਂ ਵਿੱਚ ਦਿੱਤੀ ਜਾਵੇਗੀ, ਇਹਨਾਂ ਪਿੰਡਾਂ ਦੇ ਵਸਨੀਕਾਂ ਜਿਹੜੇ ਪੁਰਾਣੇ ਇੱਥੇ ਬੈਠੇ ਆ।
ਪਰ ਉਹ ਤੁਹਾਡੇ ਤੇ ਇੱਕ ਇਹ ਵੀ ਦੋਸ਼ ਲਾਉਂਦੇ ਨੇ ਵੀ ਇਹ ਸਰਕਾਰ ਨਾਲ ਮਿਲੇ ਹੋਏ ਆ ਤੇ ਸਰਕਾਰ ਨਾਲ ਮਿਲ ਕੇ ਚੱਲ ਰਹੇ ਆ।
ਨਹੀਂ ਜੀ, ਸਰਕਾਰ ਨਾਲ ਅਸੀਂ ਨਹੀਂ ਮਿਲਿਆ, ਸਰਕਾਰ ਸਰਕਾਰਾਂ ਨਾਲ ਤਾਂ ਉਹ ਮਿਲੇ ਹੋਏ ਆ। ਉਹਨਾਂ ਦਸ ਸਾਲ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਔਰ ਪੰਜ ਸਾਲ ਦੀ ਕਾਂਗਰਸ ਦੀ ਸਰਕਾਰ ਦੇ ਵਿੱਚ ਦਬਾਅ ਬਣਾ ਕੇ ਕਿਸਾਨ ਜਿੱਥੇ ਵੀ ਉਹ ਕੰਮ ਕਰ ਰਹੇ ਆ ਜਿਹੜੇ ਨਹੀਂ ਕਰਨੇ ਚਾਹੀਦੇ। ਹੁਣ ਇਹਨੇ ਦੋ ਟਰੈਕਟਰ ਲੈ ਕੇ ਰੇਤਾ ਵੇਚਦੇ, ਪ੍ਰਸ਼ਾਸਨ ਤੇ ਦਬਾਅ ਹੈ, ਇਹਨਾਂ ਨੂੰ ਰੋਕਦਾ ਕੋਈ ਨਹੀਂ ਵੀ ਕਿਸਾਨ ਜਥੇਬੰਦੀ ਧਰਨਾ ਲਾ ਦੇਗੀ। ਗਲਤ ਕੰਮ ਰੇਤਾ ਤੇ ਕਰ ਰਿਹਾ, ਦੋ ਦੋ ਤਿੰਨ ਤਿੰਨ ਟਰੈਕਟਰ ਬਣਾ ਲਿਆ, ਜ਼ਮੀਨਾਂ ਬਣਾ ਲਈਆਂ, ਪੈਸੇ ਬਣਾ ਲਿਆ। ਆਹ ਗਰੀਬਾਂ ਦੀ ਜ਼ਮੀਨਾਂ ਖੋਹੀਆਂ ਇਹਨਾਂ ਨੇ, ਉਹ ਉਹਨਾਂ ਨੇ ਹਿੱਸਾ ਪੱਤੀ ਰੱਖ ਕੇ ਫਿਰ
ਅਦਾਲਤ 'ਚ ਨਹੀਂ ਤੁਹਾਡਾ ਮਾਮਲਾ ਗਿਆ, ਅਦਾਲਤਾਂ ਇਹਦੇ ਉੱਪਰ ਕੀ ਕਹਿੰਦੀਆਂ ਨੇ, ਕਾਨੂੰਨ ਕੀ ਕਹਿੰਦਾ?
ਅਦਾਲਤ ਨੇ ਇਹ ਕਾਨੂੰਨ ਬਣਾਇਆ ਇਹਨਾਂ ਨੂੰ ਜੀ, ਅਦਾਲਤ ਨੇ ਕੋਈ ਰਿਲੀਫ ਨਹੀਂ ਦਿੱਤੀ। ਹੁਣ ਸਟੇ ਕਿਹੜਾ ਸਰਕਾਰ ਦੇ ਹੱਕ 'ਚ, ਇਹਨਾਂ ਲੋਕਾਂ ਦੇ ਹੱਕ 'ਚ ਹੋਇਆ। ਪੰਤਾਲੀ ਵੀ ਦੋ ਵਾਰ ਸਾਡੇ ਹੱਕ 'ਚ ਟੁੱਟੀ ਹੈ ਜੀ। ਠੀਕ ਹੈ ਜੀ, ਹੁਣ ਵੀ ਪੰਤਾਲੀ ਕਿਹੜੀ ਇੱਕ ਤਰਫਾ ਹੈ ਜੀ। ਉਹ ਇੱਕ ਵਾਰੀ ਵੀ ਉਹ ਪੇਸ਼ ਨਹੀਂ ਦੂਜੀ ਧਿਰ ਹੋਈ, ਅਸੀਂ ਹੋਏ ਆ ਉਹਦੇ ਵਿੱਚ ਪੇਸ਼, ਤੇ ਉਹ ਉਹਦੇ ਵਿੱਚ ਉਹ ਸਾਡੇ ਹੱਕ 'ਚ ਹੋਈ ਹੈ ਇੱਕ ਸੌ ਪੰਤਾਲੀ ਧਾਰਾ। ਤੇ ਕੋਰਟ ਦਾ ਕੇਸ ਹੈ ਜਿਹੜਾ, ਉਹ ਵੀ ਗੁਰਮੀਤ ਸਿੰਘ ਟਿਵਾਣਾ ਦੀ ਜੱਜ 'ਚ ਪਹਿਲਾਂ ਉਹਨਾਂ ਨੇ ਸਟੇ ਤੋੜਤਾ, ਜਿਹੜਾ ਉਹਨਾਂ ਨੂੰ ਰਿਲੀਫ ਪਾਣੀ ਦੀ ਦਿੱਤੀ ਸੀ, ਕੱਟਣ ਦੀ ਦਿੱਤੀ, ਉਸ ਟਾਈਮ ਫਸਲ ਨਹੀਂ ਬੀਜੀ ਸੀ। ਪਰ ਹੁਣ ਕੇਵਲ ਕ੍ਰਿਸ਼ਨ ਦੀ ਅਦਾਲਤ ਵਿੱਚ ਇਹਨਾਂ ਨੇ ਪਾਇਆ ਸੀ, ਇੱਕ ਅਪੀਲ ਪਾਈ ਸੀ ਵੀ ਸਾਨੂੰ ਇਹ ਕਿਹੜੀ ਇਹ ਸਟੇਟਸ ਕੋ ਦਿੱਤਾ ਜਾਵੇ, ਪਰ ਉਹਨਾਂ ਜੱਜ ਸਾਹਿਬ ਨੇ ਕਿਹਾ ਇੱਕ ਸੌ ਪੰਤਾਲੀ ਧਾਰਾ ਲੱਗੀ ਹੈ, ਮੈਂ ਲੜਾਈ ਝਗੜਾ ਨਹੀਂ ਕਰਾਉਣਾ ਚਾਹੁੰਦਾ ਵੀ ਬੰਦੇ ਮਰਨ। ਇਹ ਕਿਹੜਾ ਰਿਸੀਵਰ ਪੁਆਇੰਟ ਕਰਕੇ ਨੂਪ ਸਿੰਘ ਨਾਇਬ ਤਹਿਸੀਲਦਾਰ ਮਮਦੋਟ ਨੂੰ ਫਸਲ ਕੱਟਣ ਦੀ ਇਜਾਜ਼ਤ ਦਿੱਤੀ ਵੀ ਉਹ ਕੱਟ ਕੇ ਤੇ ਸਰਕਾਰ ਦੇ ਖਾਤੇ 'ਚ ਜਮ੍ਹਾਂ ਕਰਾਵੇ।
ਬਾਈ ਜੀ, ਜਿੱਥੋਂ ਤੱਕ ਤੁਹਾਡਾ ਮਸਲਾ ਪਹੁੰਚਿਆ ਹੈ, ਕੀ ਲੱਗਦਾ ਤੁਹਾਨੂੰ ਕਿ ਹੁਣ ਅੱਗੇ ਕੀ ਹੋਊਗਾ?
ਸਾਨੂੰ ਜੀ ਇਹ ਲੱਗ ਰਿਹਾ ਜੀ, ਸਰਕਾਰ ਨੇ ਤਾਂ ਪਾਲਿਸੀ ਬਣਾ ਦਿੱਤੀ ਏ ਵੀ ਇਹ ਗਰੀਬ ਲੋਕ ਆ ਜੀ। ਇਹ ਆਹ ਦੇਖੋ ਜੀ, ਸਾਡੇ ਕੋਲ ਪਹਿਲਾਂ ਉਰਦੂ ਵਿੱਚ ਕਾਪੀਆਂ ਵੀ ਹੈਗੇ ਸਾਡੇ ਬ- ਬਜ਼ੁਰਗਾਂ ਕੋਲ, ਆਹ ਦੇਖੋ ਜੀ, ਤੇ ਹੈਗੇ ਆ। ਸਰਕਾਰ ਨੇ ਇਹ ਤੇ ਪਾਲਿਸੀ ਬਣਾਤੀ ਏ ਵੀ ਇੱਥੋਂ ਦੇ ਲੋਕ ਨੇ, ਇਹਨਾਂ ਨੂੰ ਹੀ ਦਿੱਤੀ ਜਾਵੇ ਜ਼ਮੀਨ ਪੰਜ ਪੰਜ ਕਿੱਲੇ ਦੀ। ਪਰ ਇਹ ਜਿਹੜੇ ਯੂਨੀਅਨ ਹੈਗੀ ਆ ਸਿੱਧੂਪੁਰ ਵਾਲੀ, ਇਹ ਗੁੰਮਰਾਹ ਕਰਦੇ ਆ ਇਹਨਾਂ ਲੋਕਾਂ ਨੂੰ, ਥੋੜੇ ਗਰੀਬ ਘਰ ਹੋਣ ਕਾਰਨ ਇਹਨਾਂ ਦਾ ਫਾਇਦਾ ਚੁੱਕਦੇ ਆ। ਤੇ ਵੀ ਇਹ ਹੁਣ ਸਰਕਾਰ ਦੇ ਵੀ ਖਿਲਾਫ ਧਰਨਾ ਲਾ ਕੇ ਬੈਠ ਜਾਂਦੇ ਆ, ਕਹਿਣਗੇ ਵੀ ਸਰਕਾਰ ਇਹ ਨਾ ਕਰੇ। ਸਰਕਾਰ ਜੋ ਕਰ ਰਹੀ ਬਹੁਤ ਵਧੀਆ ਕਰ ਰਹੀ ਹੈ। ਪੰਜ ਪੰਜ ਕਿੱਲੇ ਜਾਂ ਗਰੀਬਾਂ ਦੇ ਹਰੇਕ ਦੇ ਆ ਜਾਵੇ ਤਾਂ ਸੱਚੀ ਗੱਲ ਆ, ਕਿਸੇ ਦੇ ਦਾਣੇ ਹੋ ਜਾਂਦੇ ਖਾਣ ਨੂੰ। ਪਰ ਉਹ ਹੜੱਪਣਾ ਚਾਹੁੰਦੇ ਆ, ਸੌ ਸੌ ਕਿੱਲੇ ਦਾ ਮਾਲਕ ਬਣਨਾ ਚਾਹੁੰਦੇ ਆ। ਪਰ ਅਸੀਂ ਵੀ ਇੱਕ ਇਹੀ ਵਿਰੋਧ ਕਰਨੇ ਆ ਵੀ ਸੌ ਕਿੱਲੇ ਦਾ ਵਿਰੋਧ ਅਸੀਂ ਨਹੀਂ ਕਿਸੇ ਨੂੰ ਮਾਲਕ ਬਣਨ ਦਿਆਂਗੇ। ਇਹੀ ਗੱਲ ਹੈ।
ਹਾਂਜੀ ਬਾਈ।
ਸਰ, ਗੱਲ ਹੈ, ਮੈਂ ਵੀ ਜਿਹੜਾ ਅ, ਭਾਰਤੀ ਕਿਸਾਨ ਯੂਨੀਅਨ ਦਾ ਮੈਂਬਰ ਹਾਂ। ਅਸੀਂ ਇਹ ਗੱਲ ਚਾਹੁੰਦੇ ਹਾਂ ਵੀ ਜਿਹੜੇ ਇਹ ਕੰਮ ਕਰ ਰਹੇ ਨੇ ਵਾਰ-ਵਾਰ ਅ, ਸਰਕਾਰਾਂ ਤੇ ਦਬਾਅ ਬਣਾ ਰਹੇ ਨੇ, ਕਦੇ ਧਰਨਿਆਂ ਤੇ, ਕਦੇ ਕੁਛ ਵੀ, ਬਿਲਕੁਲ ਗਲਤ ਹੈ। ਜੇ ਸੱਚਾਈ ਵੇਖੀ ਜਾਵੇ ਤਾਂ ਇਹ ਪਿੰਡਾਂ ਵਾਲੇ ਜਿੰਨੇ ਲੋਕ ਖੜੇ ਨੇ ਸਾਰੇ ਗਰੀਬ, ਇਹ ਇੱਦਾਂ ਨਹੀਂ ਸੜਕਾਂ ਤੇ ਆ ਕੇ ਖੜੇ, ਇਹਨਾਂ ਦੀ ਜ਼ਮੀਨਾਂ ਸੀ। ਇਹ ਉੱਨੀ ਸੌ ਸੰਤਾਲੀ ਵਾਲੇ ਲੋਕ ਉਹ ਨੇ ਜਿਨ੍ਹਾਂ ਨੇ ਪਿੰਡਾਂ ਨੂੰ ਪਿੱਛੋਂ ਛੱਡ ਕੇ ਇੱਥੇ ਆਉਣਾ ਪਿਆ। ਇਹ ਜ਼ਮੀਨ ਅੱਜ ਹੱਕਦਾਰ ਮਿਹਨਤ ਇਹ ਆ, ਇਹ ਉਹ ਇਹ ਨਹੀਂ ਵੀ ਇੱਕ ਵਾਰੀ ਪੁੱਟ ਗਏ, ਟਰੈਕਟਰ ਚਲਾ ਗਏ, ਕੋਈ ਥੋੜ੍ਹਾ ਬਹੁਤਾ ਕਰ ਗਏ ਤੇ ਉਹ ਕਹਿਣਗੇ ਅਸੀਂ ਪੱਕੇ ਮਾਲਕ ਹਾਂ। ਇਸ ਗੱਲ ਤੇ ਅਸੀਂ ਚਾਹੁੰਦੇ ਹਾਂ ਵੀ ਜਿੰਨੀ ਵੀ ਜ਼ਮੀਨ ਹੈ ਸਾਡੇ ਸੱਤ ਸੌ ਨੌ ਸੌ ਏਕੜ, ਲੇਕਿਨ ਢਾਈ ਸੌ ਕਿੱਲਾ ਜਿਹੜੀ ਹੈ ਉਹ ਦਰਿਆ ਦੇ ਵਿੱਚ ਚੱਲ ਰਹੀ ਜ਼ਮੀਨ। ਸਾਡੀ ਅਸਲ ਜ਼ਮੀਨ ਜੇ ਸਾਢੇ ਸੱਤ ਸੌ ਕਿੱਲਾ ਬਾਹਰ ਹੈ, ਇਹ ਦਰਿਆ ਤੋਂ ਪਾਰ ਹੈ ਔਰ ਤਾਰ ਤੋਂ ਅੰਦਰ ਹੈ। ਇਹ ਚੌਕ ਡੀ ਟੀ ਮਲ ਗੇਟ ਨੰਬਰ ਇੱਕ ਸੌ ਪਚਾਨਵੇਂ ਸਾਹਮਣੇ ਹੈ। ਇਹ ਮਸਲਾ ਇਸ ਕਰਕੇ ਇੰਨਾ ਲੰਮਾ ਹੋ ਗਿਆ ਕਿਉਂਕਿ ਬੀ ਐਸ ਐਫ ਦੇ ਅੰਡਰ 'ਚ ਜਾ ਕੇ ਪੈ ਜਾਂਦੀ ਹੈ। ਜੇ ਬੀ ਐਸ ਐਫ ਨਾ ਆਉਂਦੀ ਤਾਂ ਲੋਕਾਂ ਨੇ ਤਾਂ ਆਪਣੇ ਆਪ ਖੁਦ ਜਾ ਕੇ ਕਬਜ਼ੇ ਕਰ ਲੈਣੇ ਸੀ ਕਿਵੇਂ ਵੀ ਹੁੰਦੇ। ਪਰ ਇਹਨਾਂ ਨੇ ਥੋੜ੍ਹੀ ਜਿਹੀ ਜ਼ਮੀਨ ਲੈ ਕੇ ਇਹਨਾਂ ਜਾ ਕੇ ਜਿਹੜੇ ਕਾਰਡ ਬਣਾ ਕੇ ਐਂਟਰੀ ਕਾਰਡ ਬਣਾਏ, ਇਹਨਾਂ ਲੋਕਾਂ ਕੋਲ ਇੰਨਾ ਮਾਲਕੀ ਜ਼ਮੀਨ ਨਹੀਂ ਲਈ। ਇਹ ਮਾਲਕੀ ਥੋੜ੍ਹੇ ਘੱਟ ਸੀ ਇਹਨਾਂ ਕੋਲ। ਉਹ ਮਾਲਕੀ ਜ਼ਮੀਨ ਜਿਹੜੀ ਦੋ ਤਿੰਨ ਸੌ ਕਿੱਲਾ ਸੀਗਾ, ਉਹਦੇ ਚੋਂ ਦੋ ਚਾਰ ਕਿੱਲੇ ਲੈ ਕੇ ਇਹਨਾਂ ਜਾ ਕੇ ਜ਼ਮੀਨ 'ਤੇ ਕਾਰਡ ਬਣਾਏ। ਉਹ ਜਿਹੜੀ ਜ਼ਮੀਨ ਪਈ ਸੀ ਲੋਕਾਂ ਸਾਡਿਆਂ ਦੀ, ਉਹਨਾਂ ਜਦ ਇਹਨਾਂ ਕਬਜ਼ਾ ਸ਼ੁਰੂ ਕਰਤਾ, ਸਾਡੇ ਲੋਕਾਂ ਨੂੰ ਉੱਥੋਂ ਲੈ ਕੇ ਮੁੱਦਾ ਉਠਾਇਆ। ਉਹ ਮੁੱਦਾ ਅੱਜ ਤੱਕ ਮਤਲਬ ਸਾਡੇ ਬਜ਼ੁਰਗ ਉਹਦੇ ਚ ਘੱਟੋ ਘੱਟ ਪੰਜਾਹ ਬੰਦਾ ਸਾਡੇ ਡੈਥ ਹੋ ਗਏ ਚੁੱਕੇ, ਮਰ ਚੁੱਕੇ ਇਸ ਕੰਮਾਂ 'ਚ, ਲੇਕਿਨ ਅੱਜ ਤੱਕ ਉਹ ਛੱਡਿਆ ਨਹੀਂ। ਸਾਡੇ ਲੋਕ ਨਵੇਂ ਤੋਂ ਨਵੇਂ ਜਿਹੜੇ ਸਾਡੇ ਪੁਰਾਣੇ ਬੱਚੇ ਉਹਨਾਂ ਦੇ ਨੇ ਸਾਰੇ ਉੱਠ ਕੇ ਜ਼ਮੀਨ ਮੰਗ ਕਰਦੇ ਨੇ ਵੀ ਸਾਡੀ ਜਿਹੜੀ ਜ਼ਮੀਨ 'ਚ ਅਸੀਂ ਪੰਦਰਾਂ ਕਿੱਲੇ ਟੱਠੀ ਕੇ ਵੀ ਸਾਨੂੰ ਪੰਜ ਕਿੱਲੇ, ਅਸੀਂ ਉਹ ਵੀ ਚੁਕੌਤੇ ਤੇ ਪੈਸਾ ਭਰ ਕੇ ਲੈਣ ਨੂੰ ਤਿਆਰ ਹਾਂ। ਲੇਕਿਨ ਇਹ ਬੰਦੇ ਮਤਲਬ ਕੀ ਕਹਿੰਦੇ ਨੇ ਵੀ ਅਸੀਂ ਇੱਦਾਂ ਹੀ ਸੱਤਰ ਅੱਸੀ ਕਿੱਲੇ ਤੇ ਲੈ ਕੇ ਤਾਂ ਅਸੀਂ ਮਤਲਬ ਆਪਦਾ ਕਬਜ਼ਾ ਬਣਾਈਏ। ਅਸੀਂ ਇਹ ਕਦੇ ਮਤਲਬ ਪਿੰਡਾਂ ਵਾਲੇ ਲੋਕ ਨਹੀਂ ਹੋਣ ਦਿਆਂਗੇ। ਪੰਜਾਬ 'ਚ ਬੜੇ ਵੱਡੇ ਵੱਡੇ ਮੁੱਦੇ ਹੁੰਦੇ ਨੇ, ਇਹ ਛੱਡ ਸਕਦੇ ਸੀ। ਇਹਨਾਂ ਨੂੰ ਪੈਸੇ ਵੀ ਜਾ ਰਹੇ ਨੇ, ਇਹਨਾਂ ਨੂੰ ਅੱਜ ਦੇ ਟਾਈਮ 'ਚ ਕਣਕ ਵੀ ਕੁਛ ਇਹਨਾਂ 'ਚੋਂ ਸ਼ਰਾਰਤਬਾਜ਼ੀ ਨਾਲ ਕੱਟ ਵੀ ਲਈਏ। ਅਜੇ ਸੌ ਡੇਢ ਸੌ ਕਿੱਲਾ ਪੈਲੀ ਖੜੀ ਹੈ, ਢਾਈ ਤਿੰਨ ਸੌ ਕਿੱਲਾ ਜਿਹੜੀ ਬਜਾਵਤ ਹੋਈ ਸੀ, ਕੁਛ ਇਹਨਾਂ ਸਰੋਂ ਬੀਜ ਦਿੱਤੀ, ਕੁਛ ਇਹਨਾਂ ਨੇ ਖਾਲੀ ਛੱਡ ਦਿੱਤੀ ਪਈ ਸੀ। ਅਸੀਂ ਇਹ ਚਾਹੁੰਦੇ ਹਾਂ ਵੀ ਜੇ ਇੱਥੋਂ ਤੱਕ ਇਹ ਬੰਦੇ ਲਾਲਚੀ ਨਹੀਂ ਸੀ ਤੇ ਇਹ ਬੰਦੇ ਇੱਥੋਂ ਤੱਕ ਨਹੀਂ ਜਾਂਦੇ ਸੀ। ਇਹ ਬਿਲਕੁਲ ਜਿਹੜੇ ਗੁਰਸੇਵਕ ਗੁਰਮੀਤ ਹੈ, ਇਹ ਜੋ ਤਿੰਨ ਬੰਦੇ ਜਿਹੜੇ ਮੇਨ ਨੇ, ਇਹ ਉਹਨਾਂ ਦੇ ਪੂਰੇ ਜਿਹੜੇ ਪੈਸਾ ਜਿੰਨਾ ਵੀ ਦੇ ਕੇ ਉਹਨਾਂ ਨੂੰ ਮਤਲਬ ਵੀ ਆਪਦਾ ਅੱਗੇ ਲਿਆਉਂਦੇ ਨੇ ਵੀ ਅਸੀਂ ਜੇ ਪੈਸਾ ਦਿਆਂਗੇ ਤਾਂ ਸਾਡੀ ਗੱਲ ਸੁਣਦੇ ਨੇ ਉਹਨਾਂ ਦੀ, ਉਹ ਉਹਨਾਂ ਦਾ ਪੂਰਾ ਮੁੱਦਾ ਇਸ ਲਈ ਚੱਕਦੇ ਨੇ। ਅਸੀਂ ਇਹ ਚਾਹੁੰਦੇ ਵੀ ਸਾਡੇ ਪਿੰਡਾਂ ਵਾਲਿਆਂ ਨੂੰ ਜਿਹੜੇ ਗਰੀਬ ਲੋਕ ਖੜ੍ਹੇ ਨੇ, ਇਹਨਾਂ ਤੋਂ ਕਿਸੇ ਨੂੰ ਪੁੱਛ ਲਓ, ਜ਼ਮੀਨ ਇਹਨਾਂ ਪਿੰਡਾਂ ਦੀ ਲੋਕਾਂ ਦੀ ਹੈ।
ਹਾਂ ਵੀਰ ਜੀ, ਗੁਰਸੇਵਕ ਧਾਲੀਵਾਲ ਬੋਲ ਰਹੇ ਹੋ ਬੀਕੇਯੂ ਸਿੱਧੂਪੁਰ ਤੋਂ?
ਜੀ ਜੀ।
ਹਾਂ ਗੁਰਸੇਵਕ ਜੀ, Live Sach TV ਤੋਂ ਡਾਕਟਰ ਬਖਸ਼ੀਸ਼ ਆਜ਼ਾਦ ਬੋਲ ਰਿਹਾ ਜੀ।
ਜੀ।
ਹਾਂ ਗੁਰਸੇਵਕ ਜੀ, ਅੱਜ ਸਾਨੂੰ ਇੱਥੇ ਬੁਰਜੀ ਪਿੰਡ ਦੇ ਵਿੱਚ ਕੁਝ ਡੇਢ ਦੋ ਸੌ ਵਿਅਕਤੀਆਂ ਨੇ ਉੱਥੇ ਬੁਲਾਇਆ ਸੀਗਾ। ਉਹਨਾਂ ਨੇ ਉੱਥੇ ਕੁਝ ਪੁਤਲੇ ਫੂਕੇ ਆ।
ਜੀ ਜੀ
ਇੱਕ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਿਹੜੇ ਜਗਜੀਤ ਡੱਲੇਵਾਲ, ਇੱਕ ਉਹ ਤੁਹਾਡਾ ਨਾਮ ਲੈ ਰਹੇ ਸੀਗੇ ਤੇ ਇਸ ਤਰ੍ਹਾਂ ਦੋ ਤਿੰਨ ਪੁਤਲੇ ਉਹਨਾਂ ਫੂਕੇ ਆ।
ਜੀ ਜੀ
ਤਾਂ ਉਹ ਕਹਿ ਰਹੇ ਸੀਗੇ ਕਿ ਇਹ ਜਿਹੜੇ ਵਿਅਕਤੀ ਨੇ ਇਹਨਾਂ ਦੇ ਪੁਤਲੇ ਅਸੀਂ ਇਸ ਲਈ ਫੂਕ ਰਹੇ ਹਾਂ ਵੀ ਸਾਡੀ, ਉਹ ਕਹਿੰਦੇ, ਕਾਫੀ ਘਰਾਂ ਦੀ ਜ਼ਮੀਨ ਸੀਗੀ ਤੇ ਉਹ ਸਾਡੀ ਜ਼ਮੀਨ ਮਤਲਬ ਕਿ ਇਹ ਹੜੱਪਣ ਦੀ ਕੋਸ਼ਿਸ਼ ਕਰ ਰਹੇ ਆ।
ਜੀ।
ਕੀ ਮਸਲਾ ਹੈ ਜੀ ਪੂਰਾ?
ਦੇਖੋ ਜੀ, ਇਹ ਜਿਹੜਾ ਮਸਲਾ ਸੀਗਾ, ਜਿਹੜੇ ਸਾਡੇ ਬੰਦਿਆਂ ਦੇ ਅਸੀਂ ਆਪਣੇ ਹੱਕ ਦੇ ਵਿੱਚ ਬੈਠੇ, ਜਿਨ੍ਹਾਂ ਦਾ ਅਸੀਂ ਧਰਨਾ ਲਾ ਕੇ ਬੈਠੇ, ਉਹਨਾਂ ਦੇ ਨਾਮ ਉੱਨੀ ਸੌ ਬਾਨਵੇਂ ਤੋਂ ਗਰਦੌਰੀਆਂ ਜੀ, ਲਗਾਤਾਰ ਲਈ ਦੋ ਹਜ਼ਾਰ ਅਠਾਰਾਂ ਤੱਕ ਚੱਲੀਆਂ ਜੀ।
ਅੱਛਾ ਜੀ। ਹਾਂਜੀ।
ਇਹਨਾਂ ਬੰਦਿਆਂ ਨੇ ਪੰਜਾਬ ਸਰਕਾਰ ਨੂੰ ਦਰਖਾਸਤਾਂ ਲਿਖ ਲਿਖ ਕੇ ਸੋਲਾਂ ਹਜ਼ਾਰ ਪੰਜਾਬ ਆੜਾ ਫਿਰੋਜ਼ਪੁਰ ਦਾ ਗਰਦੌਰੀ ਦਾ ਕਿੱਲਾ ਸੀ, ਕੱਚੀ ਜ਼ਮੀਨ ਸੈਂਟਰ ਗੌਰਮੈਂਟ ਦਾ, ਇਹਨਾਂ ਦੀ ਦਰਖਾਸਤ ਤੋਂ ਕਾਰਵਾਈ ਹੋ ਕੇ ਪੂਰੇ ਫਿਰੋਜ਼ਪੁਰ ਦੀਆਂ ਗਰਦੌਰੀਆਂ ਟੁੱਟ ਗਈਆਂ।
ਹਾਂਜੀ। ਹਾਂਜੀ। ਹਾਂਜੀ।
ਗੱਲ ਇੱਥੇ ਵੀ ਨਹੀਂ ਰੁਕੀ।
ਜੀ।
ਦੋ ਹਜ਼ਾਰ ਅਠਾਰਾਂ ਉੱਨੀ ਦਾ ਮੁਆਵਜ਼ਾ ਆਇਆ ਜੀ,
ਹਾਂਜੀ।
ਚੌਦਾਂ ਕਰੋੜ ਤੇ ਕੁਛ ਲੱਖ ਰੁਪਈਆ ਆਇਆ ਸ਼ਹਿਰੀ ਹਲਕੇ 'ਚ, ਚਾਰ ਕਰੋੜ ਤੇ ਕੁਛ ਰੁਪਈਏ ਆਏ ਹੈ ਫਿਰੋਜ਼ਪੁਰ ਦਿਹਾਤੀ ਦੇ ਵਿੱਚ।
ਅੱਛਾ ਜੀ। ਹਾਂਜੀ।
ਇਹਨਾਂ ਨੇ ਲੋਕਾਂ ਦੇ ਨਾਮ ਤੋਂ ਗਰਦੌਰੀਆਂ ਤਰਾਤੀਆਂ ਤੇ ਲੋਕ ਸੋਲਾਂ ਹਜ਼ਾਰ ਕਿੱਲੇ ਤੋਂ ਆਪਦਾ ਜਿਹੜਾ ਸੀ ਖਰਾਬਾ, ਜਿਹੜਾ ਪਾਣੀ ਆਇਆ ਸੀ, ਉਹ ਲੈਣੋਂ ਰਹਿ ਗਏ।
ਅੱਛਾ ਜੀ।
ਫਿਰ ਇਸ ਤੋਂ ਬਾਅਦ ਅਠਾਰਾਂ ਤੋਂ ਬਾਅਦ ਸਾਡੇ ਬੰਦੇ ਜਿਹੜੇ ਆ ਉਹ ਕੋਰਟ ਦੇ ਵਿੱਚ ਜਾਂਦੇ ਆ, ਕੋਰਟ ਦੇ ਵਿੱਚ ਉਹਨਾਂ ਦੀਆਂ ਡਿਗਰੀਆਂ ਹੁੰਦੀਆਂ, ਪੰਜਾਬ ਸਰਕਾਰ ਉਹਨਾਂ ਤੋਂ ਹਾਰਦੀ ਹੈ।
ਹੂੰ। ਅੱਛਾ ਜੀ।
ਇਸ ਤੋਂ ਬਾਅਦ ਕੀ ਹੋਇਆ ਜੀ?
ਹੂੰ।
ਇਸ ਤੋਂ ਬਾਅਦ ਇਹ ਹੋਇਆ ਜੀ, ਐਮ ਐਲ ਏ ਦਈਏ ਨੇ ਸਾਡੇ ਬੰਦਿਆਂ ਨੂੰ ਬੁਲਾਇਆ।
ਅੱਛਾ ਜੀ। ਅੱਛਾ ਜੀ।
ਬੁਲਾਉਣ ਤੋਂ ਬਾਅਦ ਉਹਨਾਂ ਦੇ ਕੋਲੇ ਦੋ ਪੱਖ ਰੱਖੇ ਜੀ, ਮੈਨੂੰ ਪੰਜਾਹ ਕਿੱਲੇ ਜ਼ਮੀਨ ਤੇ ਦਸ ਲੱਖ ਰੁਪਈਆ ਦਿਓ।
ਅੱਛਾ।
ਉਹ ਸਾਡੇ ਕੋਲ ਐਫੀਡੇਵਿਟ ਨੇ ਦੋ ਹਜ਼ਾਰ ਤੇਈ ਦੇ, ਜਦੋਂ ਇਹ ਗੱਲ ਕਰ ਰਿਹਾ ਮੈਂ, ਜਦੋਂ ਜਿਸ ਸਮੇਂ ਦੀ ਸੱਠ ਤੋਂ ਬਾਹਠ ਆਮ ਆਦਮੀ ਪਾਰਟੀ ਦਾ ਸੱਠ ਤੋਂ ਬਾਹਠ ਐਫੀਡੇਵਿਟ ਨੇ ਜੀ।
ਅੱਛਾ ਅੱਛਾ ਐਮ ਐਲ ਏ ਦਈਆ ਜਿਹੜਾ ਆਮ ਆਦਮੀ ਪਾਰਟੀ ਦਾ। ਹੂੰ।
ਸਾਡੇ ਬੰਦਿਆਂ ਨੇ ਜਦੋਂ ਉਹਨੂੰ ਪੈਸੇ ਦਿੱਤੇ, ਉਹਦੀ ਕੁਛ ਜਿਹੜੀ ਆ ਰਿਕਾਰਡਿੰਗ ਕਰ ਲਈ
ਹੂੰ। ਹੂੰ।
ਤੇ ਬਾਅਦ ਦੇ ਵਿੱਚ ਉਹਦੀ ਜਦੋਂ ਇਹ ਗੱਲ ਤੋਂ ਡੀਲ ਟੁੱਟੀ, ਉਹ ਕਹਿੰਦਾ ਸੀ ਕਿ ਮੈਨੂੰ ਸੌ ਕਿੱਲਾ ਜ਼ਮੀਨ ਤੇ ਵੀਹ ਲੱਖ ਰੁਪਈਆ ਦਿਓ, ਤੇ ਡੀਲ ਟੁੱਟ ਗਈ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਉਹ ਕਿਸਾਨ ਸਾਡੇ ਨਾਲ ਰਾਬਤਾ ਕੀਤਾ ਤੇ ਇਹ ਬੰਦੇ ਜਿਹੜੇ ਅੱਜ ਤੁਹਾਡੇ ਕੋਲ ਪੁਤਲਾ ਸੀ, ਇਹ ਸੌ ਦੋ ਸੌ ਬੰਦਾ ਨਹੀਂ ਸੀਗਾ, ਇਹ ਤੀਹ ਚਾਲੀ ਬੰਦੇ ਨੇ ਦੋ ਤਿੰਨਾਂ ਪਿੰਡਾਂ ਦੇ।
ਹਾਂਜੀ।
ਜਿਹੜਾ ਇਹਨਾਂ ਦੇ ਵਿੱਚ ਪਿਆਰਾ ਨੰਬਰਦਾਰ ਹੈ,
ਹਾਂਜੀ। ਅੱਛਾ ਜੀ।
ਉਹਦੇ ਕੋਲ ਪੰਤਾਲੀ ਕਿੱਲੇ ਜ਼ਮੀਨ ਹੈ ਮੌਜੂਦਾ
ਅੱਛਾ ਜੀ।
ਤੇ ਦੋ ਜਿਹੜੇ ਉਹਦੇ ਬੱਚੇ ਨੇ ਸਰਕਾਰੀ ਨੌਕਰੀ ਤੇ ਹੈ। ਜਿਹੜਾ ਹਰਮੇਲ ਬੋਲ ਰਿਹਾ ਸੀਗਾ, ਉਹ ਇੱਥੋਂ ਦਾ ਰਹਿਣ ਵਾਲਾ ਨਹੀਂ ਜੀ, ਉਹ ਉਹ ਯੂਪੀ ਦੇ ਰਹਿਣ ਵਾਲਾ ਹੈ, ਕੁਝ ਸਮਾਂ ਪਹਿਲੋਂ ਇੱਥੇ ਆਇਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਡਿਗਰੀਆਂ ਹੋ ਕੇ ਜੀ ਇਹ ਬੰਦਿਆਂ ਨੇ ਜਦੋਂ ਦਈਏ ਦੀ ਮਨਸ਼ਾ ਪੂਰੀ ਨਹੀਂ ਹੋਈ, ਦਈਏ ਨੇ ਇਹ ਬੰਦੇ ਅੱਗੇ ਲਾ ਕੇ, ਅੰਮ੍ਰਿਤਾ ਮੈਡਮ ਡੀਸੀ ਸੀਗੀ, ਉਹ ਤੋਂ ਇੱਕ ਕਿਸਾਨਾਂ ਦੀ ਚਿੱਠੀ ਕਢਾਤੀ ਵੀ ਕਿਸਾਨ ਜਿਹੜੇ ਆਪਦੀ ਖੇਤੀ ਜਿਹੜੀ ਨਹੀਂ ਅੰਦਰ ਕਰ ਸਕਦੇ।
ਹੂੰ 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 ਹਾਂਜੀ। ਅੱਛਾ ਜੀ, ਦਹੀਆ ਐਮ ਐਲ ਏ ਨੇ ਕਢਾਈ।
ਦਈਏ ਐਮ ਐਲ ਏ ਨੇ ਕਢਾਈ। ਤੁਸੀਂ ਔਨ the record ਹੁਣ ਥੋੜੇ ਦਿਨ ਪਹਿਲਾਂ ਉਹਨੇ ਪ੍ਰੈਸ ਮੀਡੀਆ ਨਾਲ ਵਾਰਤਾ ਆਪਦੀ ਸਾਂਝੀ ਕੀਤੀ ਆ, ਉਹਦੇ 'ਚ ਦੱਸਿਆ ਹੈ ਕਿ ਮੈਂ ਫਿਰੋਜ਼ਪੁਰ ਦੀਆਂ ਜ਼ਮੀਨਾਂ ਜਿਹੜੀਆਂ ਠੇਕੇ ਤੇ ਚੜਾ ਕੇ ਹਟਣੀਆਂ ਜੀ,
ਹੂੰ ਅੱਛਾ ਜੀ,
ਕੱਚੀਆਂ ਜ਼ਮੀਨਾਂ, ਬਾਰਡਰ ਬਿਲਟ ਦੀਆਂ ਜ਼ਮੀਨਾਂ।
ਹਾਂਜੀ। ਮਤਲਬ ਜਿਹੜੀ ਇਹ ਸੱਤ ਸਾਢੇ ਸੱਤ ਸੌ ਕਿੱਲੇ ਦੀ ਗੱਲ ਕਰ ਰਹੇ ਸੀ, ਉਹੀ ਜ਼ਮੀਨਾਂ?
ਹੁਣ ਇੱਥੇ ਨਹੀਂ ਬਾਈ ਜੀ, ਉਹਦੇ ਨਾਲ ਦੀਆਂ ਜ਼ਮੀਨਾਂ ਸੋਲਾਂ ਹਜ਼ਾਰ ਕਿੱਲਾ ਫਿਰੋਜ਼ਪੁਰ ਦੇ ਵਿੱਚ ਹੈ, ਪੰਜਾਬ ਦੇ ਵਿੱਚ ਸਾਢੇ ਚਾਰ ਲੱਖ ਕਿੱਲਾ ਜ਼ਮੀਨ ਹੈ
ਠੀਕ ਹੈ ਜੀ, ਠੀਕ ਹੈ। ਜਿਹੜੀ ਇੱਦਾਂ ਹੈ, ਇੱਦਾਂ ਕੱਚੀ ਹੈ ਜਿਹੜੀ।
ਸੈਂਟਰ ਗੌਰਮੈਂਟ ਦੀ। ਹਾਂਜੀ, ਜਿਹੜੀ ਇਦਾਂ ਦੀ ਕੱਚੀ ਹੈ।
ਠੀਕ ਹੈ।
ਹੁਣ ਸਾਢੇ ਸੱਤ ਸੌ ਕਿੱਲਾ ਜ਼ਮੀਨ ਤੁਹਾਨੂੰ ਗਲਤ ਤੱਥ ਦੱਸਦੇ ਆ, ਅੱਠ ਸੌ ਬਿਆਸੀ ਕਿੱਲੇ ਤੇ ਪੰਤਾਲੀ ਲੱਗੀ ਆ ਜੀ।
ਹੂੰ ਹਾਂਜੀ।
ਉਹਦੇ ਵਿੱਚੋਂ ਚਾਰ ਤਿੰਨ ਸੌ ਬਿਆਲੀ ਕਿੱਲੇ ਜਿਹੜੇ ਆ ਜਿਨ੍ਹਾਂ ਦੀ ਅਸੀਂ ਲੜਾਈ ਲੜਦੇ ਆ, ਉਹ ਬੰਦੇ ਸਾਡੇ ਦੀ ਲੜਾਈ ਲੜ ਰਹੇ ਆ।
ਹੂੰ ਠੀਕ ਹੈ।
ਬਾਕੀ ਹਿਸਾਬ ਲਾ ਲਓ ਲਗਭਗ ਸਾਢੇ ਪੰਜ ਸੌ ਛੇ ਸੌ ਕਿੱਲਾ ਜਿਹੜੀ ਆ ਜ਼ਮੀਨ ਬਚਦੀ ਆ ਅੱਠ ਸੌ ਬਿਆਸੀਆਂ ਚੋਂ।
ਹੂੰ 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 ਹਾਂਜੀ
ਉਹ ਜਿਹੜੇ ਬੰਦੇ ਰੌਲਾ ਪਾ ਰਹੇ, ਇਹੀ ਬੰਦੇ ਵਾਹ ਰਹੇ ਆ,
ਹਾਂਜੀ ਹਾਂਜੀ।
ਇਹੀ ਬੰਦੇ ਵਾਹ ਰਹੇ ਜਿਹੜੇ ਬੰਦੇ ਰੌਲਾ ਪਾ ਰਹੇ ਆ। ਮੇਨ ਮਕਸਦ ਇਹ ਹੈ ਕਿ ਉਹ ਜ਼ਮੀਨ ਨੂੰ ਦਹੀਆ ਸਾਹਿਬ ਨੇ ਇੱਕ ਲਿਸਟਾਂ ਬਣਾਈਆਂ ਖਾਸੋ ਮਖਾਸ ਆਪਣੇ ਬੰਦਿਆਂ ਦੀਆਂ।
ਹੂੰ ਹੂੰ ਹੂੰ
ਦੇਖੋ, ਜਿਹੜੀ ਜ਼ਮੀਨ ਦਾ ਠੇਕੇ ਦੀ ਬੋਲੀ ਚੜੀ ਨਾ ਹੋਵੇ, ਬੋਲੀ ਕਿਤੇ ਰੱਖੀ ਨਾ ਗਈ ਹੋਵੇ, ਚੁਕੌਤਾ ਹੋਇਆ ਨਾ ਹੋਵੇ, ਤੇ ਉਹਦੀਆਂ ਛੇ ਮਹੀਨੇ ਪਹਿਲਾਂ ਲਿਸਟਾਂ ਬਣ ਸਕਦੀਆਂ ਜੀ।
ਹੂੰ ਹੂੰ
ਔਨ ਦਾ ਰਿਕਾਰਡ ਤੁਸੀਂ ਡੀਸੀ ਦਫ਼ਤਰੋਂ ਲੈ ਸਕਦੇ ਜੋ।
ਹੂੰ
ਦਹੀਆ ਸਾਹਿਬ ਨੇ ਲਿਸਟਾਂ ਬਣਾ ਕੇ ਡੀਸੀ ਦਫ਼ਤਰ ਦੇ ਫਾਈਲ ਦੇ ਵਿੱਚ ਰੱਖੀਆਂ ਹੋਈਆਂ, ਉਹ ਲਿਸਟਾਂ ਸਾਡੇ ਕੋਲ ਹੈ। ਤੇ ਉਹ ਲਿਸਟਾਂ ਦੇ ਵਿੱਚ ਪੰਤਾਲੀ ਪੰਤਾਲੀ ਕਿੱਲਿਆਂ ਵਾਲੇ ਦੇ ਨਾਮ ਹੈ ਜੀ, ਦਸ ਤੋਂ ਪੰਦਰਾਂ, ਵੀਹ, ਪੱਚੀ, ਤੀਹ ਕਿੱਲਿਆਂ ਵਾਲੇ ਦੇ।
ਹੂੰ ਹਾਂਜੀ।
ਤੇ ਦਹੀਆ ਸਾਹਿਬ ਨੇ ਅੱਜ ਤੋਂ ਦੋ ਦਿਨ ਪਹਿਲਾਂ ਪ੍ਰੈਸ ਦੇ ਵਿੱਚ ਵੀ ਕਿਹਾ ਕਿ ਭਾਈ ਇਹ ਅਸੀਂ ਜ਼ਮੀਨਾਂ ਠੇਕੇ ਤੇ ਚੜਾ ਕੇ ਦੱਸਣੀਆਂ।
ਹੂੰ
ਤੁਸੀਂ ਇਹ ਗੱਲ ਤੋਂ ਸੋਚਿਆ ਜੇ ਕਿ ਜਿਹੜੇ ਬੰਦੇ ਜਿਹੜੀ ਇਹ ਫਰਮਾਨ ਸੰਧੂ ਦਾ ਨਾਂ ਰਹੇ, ਉਹਨਾਂ ਦਾ ਭਰਾ ਜਿਹੜਾ ਹੈ ਬੀਜੇਪੀ ਦਾ ਰਾਜ ਸਭਾ ਮੈਂਬਰ ਹੈ,
ਹੂੰ ਹਾਂਜੀ। ਹੂੰ ਫਰਮਾਨ ਸੰਧੂ ਜਿਹੜੀ ਇਹਨਾਂ ਦੀ ਜਥੇਬੰਦੀ ਹੈ,
ਇਹਨਾਂ ਦੀ ਜਥੇਬੰਦੀ ਦਾ ਜਿਹੜਾ ਉਹਦਾ ਸੱਕਾ ਭਰਾ ਹੈ, ਉਹ ਬੀਜੇਪੀ ਦਾ ਰਾਜ ਸਭਾ ਮੈਂਬਰ ਹੈ।
ਹੂੰ ਹੂੰ
ਤੇ ਇਹ ਜਿਹੜੇ ਬੰਦੇ ਰੌਲਾ ਪਾਉਣ ਡਏ ਸੀਗੇ, ਇਹਨਾਂ ਦੀਆਂ ਸਾਡੇ ਕੋਲੇ ਵੀਡੀਓ ਕਲਿੱਪਾਂ, ਫੋਟੋਆਂ, ਅਖਬਾਰਾਂ ਦੀਆਂ ਕਟਿੰਗਾਂ।
ਹੂੰ
ਜਿੱਦਣ ਉਹ ਚੁਕੌਤੀ ਦੀ ਚਿੱਠੀ ਕਢਾ ਕੇ ਲਿਆਉਂਦਾ ਜੀ, ਦਹੀਆ ਸਾਹਿਬ ਦਾ ਮੂੰਹ ਮਿੱਠਾ ਕਰਾ ਕੇ ਆਉਂਦੇ ਆ। ਤੁਸੀਂ ਇਹ ਦੱਸੋ ਕਿ ਜਿਹੜੀ ਜਥੇਬੰਦੀ ਕੋਈ ਵੀ ਆਪਦੇ ਸੰਵਿਧਾਨ ਦੇ ਵਿੱਚ ਇਹ ਨਹੀਂ ਕਹਿੰਦੀ ਕਿ ਵਾਦਕਾਰ ਕਿਸਾਨ ਨੂੰ ਉਜਾੜਿਆ ਜਾਵੇ, ਉਹ ਕਹਿੰਦੇ ਕਿ ਵਾਦਕਾਰ ਨੂੰ ਮਾਲਕੀ ਹੱਕ ਦਿੱਤੇ ਜਾਣ।
ਹੂੰ ਹੂੰ ਹੂੰ
ਇਹ ਕਿਹੜੀ ਜਥੇਬੰਦੀ ਹੈ ਜੀ?
ਹੂੰ ਹੂੰ ਇਹਨਾਂ ਨੇ ਇੱਕ ਦੋਸ਼ ਹੋਰ ਲਾਇਆ, ਕਹਿੰਦੇ ਵੀ ਜਿਹੜੀ ਬੀਕੇਯੂ ਸਿੱਧੂਪੁਰ ਜਥੇਬੰਦੀ ਹੈ ਡੱਲੇਵਾਲ ਸਾਹਿਬ ਦੀ, ਅਸੀਂ ਉਹਦੇ ਨਾਲ ਜੁੜੇ ਸੀ ਪਹਿਲਾਂ, ਕਹਿੰਦੇ ਅਸੀਂ ਆਪਦਾ ਮਸਲਾ ਉਹਨਾਂ ਕੋਲ ਰੱਖਿਆ ਸੀ, ਕਹਿੰਦੇ ਉਹਨਾਂ ਨੇ ਡੱਲੇਵਾਲ ਸਾਹਿਬ ਨੇ ਸਾਡੇ ਤੋਂ ਪੰਜ ਲੱਖ ਰੁਪਏ ਦੀ ਮੰਗ ਕੀਤੀ ਸੀ ਫੰਡ, ਕਹਿੰਦੇ ਅਸੀਂ ਉਹ ਦਿੱਤਾ ਨਹੀਂ, ਤੇ ਇਸ ਕਰਕੇ ਫੇਰ ਕਹਿੰਦੇ ਡੱਲੇਵਾਲ ਸਾਹਿਬ ਦੂਜੇ ਬੰਦਿਆਂ ਦੇ ਪੱਖ 'ਚ ਹੋ ਗਏ ਜਿਨ੍ਹਾਂ ਨੇ ਫੰਡ ਦਿੱਤਾ।
ਜੀ ਜੀ ਜੀ।
ਇਹਦਾ ਕੀ ਸੱਚ ਹੈ ਜੀ?
ਦੇਖੋ ਜੀ, ਇਹਨਾਂ ਦੀ ਆਪਣੀ ਇੱਕ ਜਥੇਬੰਦੀ ਬਣਾਈ ਸੀ ਸਭ ਤੋਂ ਪਹਿਲਾਂ ਇਹਨਾਂ, ਜ਼ਮੀਨ ਬਚਾਓ ਸੰਘਰਸ਼ ਕਮੇਟੀ।
ਹੂੰ ਹੂੰ
ਇਹ ਜਦੋਂ ਅਸੀਂ ਮਸਲਾ ਚੁੱਕਿਆ ਤੇ ਸਾਡਾ ਲਗਭਗ ਜਿਹੜਾ ਮਰਨ ਵਰਤ ਬਾਈ ਦਿਨ ਚੱਲਿਆ ਸੀ ਤੇ ਤੀਹ ਤੀਹ ਬੰਦਿਆਂ ਦੀ ਸ਼ੂਗਰ ਰਹਿ ਗਈ ਤੇ ਫੇਰ ਸਰਕਾਰ ਪਿੱਛੇ ਹਟੀ ਸੀ।
ਹਾਂਜੀ।
ਤੇ ਇਹ ਗਏ ਡੱਲੇਵਾਲ ਸਾਹਿਬ ਕੋਲੇ। ਡੱਲੇਵਾਲ ਸਾਹਿਬ ਨੇ ਕਿਹਾ ਕਿ ਤੁਸੀਂ ਵੀ ਕਾਗਜ਼ ਲੈ ਕੇ ਆ ਜਾਓ, ਸਾਡੀ ਧਿਰ ਵੀ ਕਾਗਜ਼, ਅਸੀਂ ਵੀ ਕਹਿੰਦੇ ਨੇ ਕਾਗਜ਼, ਜਿਹੜੀ ਧਿਰ ਸੱਚੀ ਹੋਊਗੀ ਉਸ ਧਿਰ ਦਾ ਜਿਹੜਾ ਅਸੀਂ ਬਾਤ ਕਰਦੇ ਹੱਕ 'ਚ ਖੜਾਂਗੇ।
ਹੂੰ ਹੂੰ ਜੀ।
ਇਹਨਾਂ ਕੋਲੇ ਇੱਕ ਵੀ ਜਿਹੜਾ ਪ੍ਰੂਫ ਨਹੀਂ ਹੋਇਆ ਕਿ ਇਹ ਕਦੇ ਇਹਨਾਂ ਪੈਲੀ ਵਾਹੀ ਸੀਗੀ ਜਾਂ ਇਹਨਾਂ ਦੇ ਨਾਲ ਗਰਦੌਰੀ ਸੀ।
ਹੂੰ ਅੱਛਾ ਜੀ।
ਇਹ ਬੰਦੇ ਜਦੋਂ ਉੱਥੋਂ ਝੂਠੇ ਹੋ ਕੇ ਭੱਜੇ ਤੇ ਫਿਰ ਫਰਮਾਨ ਸਿੰਘ ਸੰਧੂ ਦੀ ਝੋਲੀ 'ਚ ਬੈਠ ਗਏ।
ਅੱਛਾ ਜੀ।
ਹੁਣ ਤੁਸੀਂ ਇੱਕ ਗੱਲ ਸੁਣਿਆ ਜੇ ਕਿ ਜਿਹੜਾ ਆਗੂ ਦਿੱਲੀ ਦੇ ਵਿੱਚੋਂ ਇੱਕ ਵੱਡ ਆਗੂ ਜਿਹੜਾ jagjit singh dallewal ਸੀਗਾ, ਤੇਰਾਂ ਮਹੀਨੇ ਅੰਦੋਲਨ ਦੇ ਵਿੱਚੋਂ ਬੇਦਾਗ ਬਹਿ ਕੇ ਨਿਕਲਿਆ ਹੋਵੇ ਏਡੇ ਵੱਡੇ ਅੰਦੋਲਨ ਚੋਂ, ਤੇ ਇਹਨਾਂ ਦੇ ਪੰਜ ਲੱਖ ਰੁਪਏ ਤੇ ਉਹ ਤੁਰਿਆ ਫਿਰਦਾ ਜੀ।
ਹੂੰ ਹੂੰ ਹਾਂਜੀ।
ਇਹ ਦਰਅਸਲ ਜਿਹੜੀ ਸਾਰੀ ਸਿਆਸਤ ਹੈ ਰਣਜੀਤ ਦਈਆ ਪਿੱਛੇ ਲੱਗ ਕੇ, ਕਿਉਂਕਿ ਅਸੀਂ ਦਈਏ ਨੂੰ ਪਿੰਡਾਂ ਦੇ ਵਿੱਚ ਘੇਰ ਘੇਰ ਕੇ ਸਵਾਲ ਪੁੱਛ ਰਹੇ ਹਾਂ ਕਿ ਤੁਸੀਂ ਜਿਹੜਾ ਵਿਧਾਨ ਸਭਾ ਦੇ ਵਿੱਚ ਵੀ ਬਿਆਨ ਦਿੱਤਾ ਸੀਗਾ ਕਿ ਮਮਦੋਟ ਰਕਬੇ ਜਿਹੜਾ ਕਸਬਾ ਹੈ, ਇਹਦੀ ਜ਼ਮੀਨ ਜਿਹੜੀ ਜਿੰਨੀ ਕੱਚੀ ਉਹਨੂੰ ਠੇਕੇ ਤੇ ਦਿੱਤਾ ਜਾਵੇ ਤੇ ਇਹਦੇ ਨਾਲ ਤਾਂ ਸਾਰੀ ਬਾਰਡਰ ਬਿਲਟ ਉੱਜੜ ਜੂਗੀ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ ਹੂੰ
ਉਹਨੂੰ ਅਸੀਂ ਸਵਾਲ ਪੁੱਛਦੇ ਹਾਂ, ਉਹ ਆਪ ਤਾਂ ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਦਾ, ਪਰ ਆਪਦੇ ਬੰਦੇ ਖੜੇ ਕਰਕੇ ਤੇ ਸਾਡੇ ਮਤਲਬ ਪੁਤਲੇ ਫੂਕ ਕੇ ਤੇ ਸਾਬਤ ਕਰਨਾ ਚਾਹੁੰਦੇ ਆ ਵੀ ਇਹ ਜਿਹੜੀ ਆ ਵੀ ਇਹ ਇੱਕ ਜਥੇਬੰਦੀ ਦਾ ਰੂਪ ਧਾਰ ਕੇ ਸਾਡੇ ਅੱਗੇ ਖੜਾ ਕਰਨਾ ਚਾਹੁੰਦੇ ਆ।
ਹੂੰ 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 ਹੂੰ
ਮੈਂ ਸਾਫ਼ ਕਰਨਾ ਚਾਹੁੰਦਾ, ਅਸੀਂ ਆਬਾਦਕਾਰਾਂ ਦੀ ਜਿਹੜੀ ਆ ਕਿਸਾਨਾਂ ਦੀ ਲੜਾਈ ਲੜਦੇ ਆ, ਲੜਦੇ ਰਵਾਂਗੇ ਔਰ ਪੰਜਾਬ ਦੇ ਕਿਸਾਨਾਂ ਨੂੰ ਇਹਦੇ ਵਿੱਚ ਜਿਹੜਾ ਇਨਸਾਫ ਦਵਾ ਕੇ ਉਹਨਾਂ ਨੂੰ ਮਾਲਕੀ ਹੱਕ ਦਵਾ ਕੇ ਹਟਾਂਗੇ।
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ ਜੀ। ਗੁਰਸੇਵਕ ਸਿੰਘ ਜੀ, ਤੁਹਾਡਾ ਪੱਖ ਆ ਗਿਆ ਜੀ।
ਧੰਨਵਾਦ
ਅਸੀਂ ਇਸੇ ਤਰ੍ਹਾਂ ਤੁਹਾਡਾ ਪੱਖ ਸੇਮ ਟੂ ਸੇਮ ਵੀਡੀਓ ਦੇ ਵਿੱਚ ਪੇਸ਼ ਕਰਾਂਗੇ।
ਜੀ।
ਬਹੁਤ ਧੰਨਵਾਦ
ਬਿਲਕੁਲ ਜੀ, ਧੰਨਵਾਦ ਤੁਹਾਡਾ। ਤੁਸੀਂ ਇਸ ਦੇ ਵਿੱਚ ਜਿਹੜਾ ਸੱਚ ਜਿਹੜਾ ਸਾਹਮਣੇ ਲੋਕਾਂ ਦੇ ਲਿਆਓ ਔਰ ਇਹ ਇਹ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਰਕਾਰ ਦੀਆਂ ਪਿੱਠੂ ਬਣੀਆਂ ਹੋਈਆਂ, ਇਹਨਾਂ ਨੂੰ ਲੋਕਾਂ ਦੇ ਸਾਹਮਣੇ ਲਿਆ ਕੇ ਔਰ ਲੋਕਾਂ ਨੂੰ ਸ਼ੀਸ਼ਾ ਵਿਖਾਈਏ ਵੀ ਇਹ ਜਥੇਬੰਦੀਆਂ ਜਿਹੜੀਆਂ ਫਰਮਾਨ ਸੰਧੂ ਦੀਆਂ, ਜਿਹੜੇ ਫਰਮਾਨ ਸੰਧੂ ਜੀ ਆਪਦੇ ਭਰਾ ਨੂੰ ਲੋਕ ਸਭਾ ਦੇ ਰਾਜ ਸਭਾ ਮੈਂਬਰ ਬਣ ਤੇ ਵਧਾਈਆਂ ਤੇ ਲੱਡੂ ਵੰਡਦੇ ਨੇ, ਤੇ ਉਹ ਲੋਕਾਂ ਦੇ ਕਿੱਥੋਂ ਸਕੇ ਹੋ ਸਕਦੇ ਨੇ।
ਜੀ। ਹਾਂਜੀ। ਹੂੰ ਹੂੰ
ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਵੱਡਾ ਖੁਲਾਸਾ ਕਰਾਂਗੇ ਔਰ ਦੱਸਾਂਗੇ ਲੋਕਾਂ ਨੂੰ ਕਿ ਇਹ ਲੋਕ ਜਿਹੜੇ ਆ ਕਿਵੇਂ ਕਿਸਾਨਾਂ ਦੇ ਇੱਕ ਚੋਲਾ ਪਾ ਕੇ ਤੇ ਲੋਕਾਂ ਨੂੰ ਜਿਹੜਾ ਲੋਕਾਂ ਦੇ ਪੈਲੀਆਂ ਤੇ ਕਬਜ਼ਾ ਕਰਨਾ ਚਾਹੁੰਦੇ।
ਜੀ ਜੀ। ਹੂੰ ਠੀਕ ਹੈ ਗੁਰਸੇਵਕ ਜੀ, ਬਹੁਤ ਧੰਨਵਾਦ ਜੀ।
Thank you ਜੀ।
ਓਕੇ ਜੀ। ਤੁਸੀਂ ਦੇਖ ਸਕਦੇ ਹੋ ਇਹ ਲੋਕ ਜਿਹੜੇ ਨੇ ਦੂਸਰੀ ਕਿਸਾਨ ਜਥੇਬੰਦੀ ਦੇ ਪੁਤਲੇ ਫੂਕ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ ਉਹ ਕਿਸਾਨ ਜਥੇਬੰਦੀ ਇਹਨਾਂ ਦੇ ਹੱਕ ਜਿਹੜੇ ਨੇ ਉਹ ਮਰਵਾਉਣ ਦਾ ਯਤਨ ਕਰ ਰਹੀ ਹੈ, ਪਰ ਉਧਰ ਉਹ ਕਹਿ ਰਹੇ ਨੇ ਕਿ ਸਾਡੇ ਹੱਕ ਜਿਹੜੇ ਨੇ ਉਹ ਮਾਰੇ ਜਾ ਰਹੇ ਨੇ। ਉਹ ਕਿਸਾਨ ਜਥੇਬੰਦੀ ਤੇ ਉਹਦੇ ਨਾਲ ਜੁੜੇ ਲੋਕ ਇਹ ਕਹਿੰਦੇ ਨੇ ਕਿ ਅਸੀਂ ਅਸਲੀ ਕਾਬਜ਼ਕਾਰ ਤੇ ਕਾਸ਼ਤਕਾਰ ਹਾਂ ਤੇ ਹੱਕ ਸਾਨੂੰ ਮਿਲਣਾ ਚਾਹੀਦਾ ਹੈ। ਹੁਣ ਜਿਹੜੀ ਪੂਰੀ ਗੇਂਦ ਹੈ ਉਹ ਪ੍ਰਸ਼ਾਸਨ ਦੇ ਪਾਲੇ 'ਚ ਹੈ। ਪ੍ਰਸ਼ਾਸਨ ਜਾਂ ਜਿਹੜਾ ਕਾਨੂੰਨ ਹੈ ਉਹ ਕਿਸ ਤਰ੍ਹਾਂ ਕੰਮ ਕਰਦਾ ਹੈ, ਕਿਹਨਾਂ ਨੂੰ ਕਿੰਨਾ ਹੱਕ ਮਿਲਦਾ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।